ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ। ਅੱਜ ਅਸੀਂ ਥਾਣਾ ਜੈਤੋ ਦੇ ਅੱਗੇ ਮੌਜੂਦ ਹਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਕਾਰਕੁਨਾਂ ਨੇ ਧਰਨਾ ਲਾਇਆ ਹੋਇਆ ਹੈ। ਧਰਨੇ ਦਾ ਕਾਰਨ ਹੈ ਕਿ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ। ਮੌਤ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਨੇ ਇੱਕ ਵਿਅਕਤੀ ਤੋਂ ਪੈਸੇ ਲੈਣੇ ਸੀ, ਉਹ ਲਗਾਤਾਰ ਕਿਸਾਨ ਨੂੰ ਪੈਸੇ ਦੇਣ ਤੋਂ ਟਾਲ ਮਟੋਲ ਕਰ ਰਿਹਾ ਸੀ, ਜਿਸ ਦੇ ਚੱਲਦਿਆਂ ਮਹਿਜ 2 ਏਕੜ ਦਾ ਮਾਲਕ ਕਿਸਾਨ ਸੀ, ਜੋ ਕਿ ਜ਼ਮੀਨ ਵੇਚ ਕੇ ਉਹਨੇ ਉਸ ਬੰਦੇ ਨੂੰ ਪੈਸੇ ਦਿੱਤੇ ਸੀ, ਜਿਸ ਦੇ ਚੱਲਦਿਆਂ ਕਿਸਾਨ ਦਿਮਾਗੀ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਤੇ ਇਹ ਪਰੇਸ਼ਾਨੀ ਦੇ ਕਾਰਨ ਬੀਤੇ 2 ਦਿਨ ਪਹਿਲਾਂ ਉਸ ਦੀ ਮੌਤ ਹੋ ਜਾਂਦੀ ਹੈ। 2 ਦਿਨ ਤੋਂ ਕਿਸਾਨ ਲਗਾਤਾਰ ਪ੍ਰਸ਼ਾਸਨ ਦੇ ਹਾੜੇ ਕੱਢ ਰਹੇ ਹੈ ਕਿ ਜਿਸ ਵਿਅਕਤੀ ਨੇ ਕਿਸਾਨ ਨਾਲ ਠੱਗੀ ਮਾਰੀ ਹੈ, ਉਸ ਤੇ ਕਾਰਵਾਈ ਕੀਤੀ ਜਾਵੇ, ਪਰ ਜੈਤੋ ਦਾ ਡੀਐਸਪੀ ਤੇ ਜੈਤੋ ਦਾ ਐਸਐਚਓ ਲੋਕਾਂ ਦੀ ਗੱਲ ਸੁਣਨ ਦੀ ਬਜਾਏ ਜਿਸ ਬੰਦੇ ਨੇ ਠੱਗੀ ਮਾਰੀ ਹੈ, ਉਸ ਦਾ ਲਗਾਤਾਰ ਪੱਖ ਪੂਰ ਰਹੇ ਸਨ, ਜਿਸ ਦੇ ਚੱਲਦਿਆਂ ਲੋਕਾਂ ਨੂੰ ਮਜਬੂਰਨ ਧਰਨਾ ਦੇਣਾ ਪਿਆ। ਧਰਨੇ ਤੋਂ ਪਹਿਲਾਂ ਧਰਨਾਕਾਰੀ ਜਦੋਂ ਮ੍ਰਿਤਕ ਦੀ ਦੇਹ ਨੂੰ ਲੈ ਕੇ ਧਰਨੇ ਵਿੱਚ ਆ ਰਹੇ ਸੀ, ਉਸ ਟਾਈਮ ਵੀ police ਨੇ ਲੋਕਾਂ ਨਾਲ ਕਾਫੀ ਅਨਮੁਖੀ ਵਿਵਹਾਰ ਕੀਤਾ, ਲਾਸ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦਾ ਲੋਕਾਂ ਨੇ ਬੁਰਾ ਮਨਾਇਆ। ਲੋਕਾਂ ਦਾ ਵਿਰੋਧ ਕਰਨ ਤੋਂ ਬਾਅਦ ਪ੍ਰਸ਼ਾਸਨ ਨੂੰ ਪਿੱਛੇ ਹਟਣਾ ਪਿਆ ਤੇ ਲਾਸ਼ ਧਰਨੇ ਵਾਲੀ ਜਗ੍ਹਾ ਵਿੱਚ ਪਹੁੰਚੀ। ਇਸ ਦੇ ਨਾਲ ਹੀ ਹੁਣ ਲਗਾਤਾਰ ਧਰਨਾ ਲੋਕਾਂ ਦੁਆਰਾ ਜਾਰੀ ਹੈ ਤੇ ਪ੍ਰਸ਼ਾਸਨ ਲਗਾਤਾਰ ਧਰਨਾਕਾਰੀਆਂ ਨਾਲ ਗੱਲਬਾਤ ਵੀ ਕਰ ਰਿਹਾ ਹੈ ਤੇ ਧਰਨਾਕਾਰੀਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਲਗਾਤਾਰ ਜੈਤੋ ਦਾ ਪ੍ਰਸ਼ਾਸਨ ਲੋਕਾਂ ਦਾ ਪੱਖ ਪੂਰਨ ਦੀ ਬਜਾਏ ਇੱਕ ਵਿਅਕਤੀ ਦਾ ਪੱਖ ਪੂਰ ਰਿਹਾ ਹੈ, ਜਿਸ ਨੂੰ ਕਿਹਾ ਜਾ ਰਿਹਾ ਹੈ ਕਿ ਪ੍ਰਸ਼ਾਸਨ ਨੂੰ ਸਿਆਸੀ ਤੌਰ ਤੇ ਸ਼ਹਿ ਹੈ। ਸਿਆਸੀ ਸ਼ਹਿ ਦੇ ਚੱਲਦਿਆਂ ਪ੍ਰਸ਼ਾਸਨ ਲੋਕਾਂ ਦੀ ਬਜਾਏ ਉਸ ਵਿਅਕਤੀ ਦਾ ਪੱਖ ਪੂਰ ਰਿਹਾ ਹੈ, ਜਿਸ ਨੇ ਇਸ ਮ੍ਰਿਤਕ ਨਾਲ ਠੱਗੀ ਮਾਰੀ ਹੈ। ਜਿਹੜਾ ਅੱਜ ਧਰਨਾ ਦਿੱਤਾ, ਇਹਦਾ ਕੀ ਕਾਰਨ ਹੈ ਜੀ ਤੁਹਾਡੇ?
ਬਈ ਸਾਡੇ ਵੀਰ ਰਾਜੂ ਦੀ ਮੌਤ ਹੋਈ ਸੀ, ਉਹਦੇ ਕਾਰਨ ਅਸੀਂ ਧਰਨਾ ਲਾਇਆ। ਇਹ ਪ੍ਰਸ਼ਾਸਨ ਵੇਖੋ ਵੀ ਇਹ ਕੀ ਕੀ ਹਾਲਾਤ ਕਰਦਾਗਾ ਵੀ ਡੈੱਡ ਬੋਡੀ ਆਉਂਦੀ, ਡੈੱਡ ਬੋਡੀ ਨੂੰ ਰੋਕਿਆ। ਇਹ ਨਹੀਂ ਕਰਦੇ ਵੀ ਜਿਹੜੇ ਇੱਕ ਪਰਿਵਾਰ ਨਾਲ ਧੱਕਾ ਹੋਇਆ, ਜਿਹਦੇ ਇੱਕ ਬੰਦੇ ਦੀ ਮੌਤ ਹੋ ਗਈ, ਉਹਨੂੰ ਇਹ ਇਨਸਾਫ ਨਹੀਂ ਦਵਾਉਂਦੇ। ਅੰਦਰੋਂ ਹੁਣ ਜੋ ਐਲਾਨ ਆਊਗਾ ਠੀਕ ਆ, ਸਾਡਾ ਟੈਂਟ ਨਹੀਂ ਟਰਾਲੀ ਦੇ ਵਿੱਚ ਪਿਆ, ਹੁਣ ਇੱਥੇ ਅਸੀਂ ਇੱਥੇ ਟੈਂਟ ਲਾਵਾਂਗੇ, ਜੇ ਧਰਨਾ ਲੰਮਾ ਚੱਲਿਆ ਪਿਆ ਤਾਂ ਚਲਾਵਾਂਗੇ। ਮੈਂ ਸਾਰੇ ਚੈਨਲ ਵਾਲਿਆਂ ਦਾ ਤੇ ਸਾਰੇ ਕਿਸਾਨ ਜਥੇਬੰਦੀਆਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ, ਇੱਕ ਪਾਸੇ ਸੈਂਕੜਿਆਂ ਦੀ ਗਿਣਤੀ ਕਿਸਾਨ ਹੈ, ਬੀਬੀਆਂ ਵੀ ਬੈਠੀਆਂ ਹੈ, ਤੁਸੀਂ ਇਹ ਲਾਸ਼ ਵੀ ਇੱਥੇ ਧਰਨੇ 'ਚ ਰੱਖੀ ਹੋਈ ਹੈ ਤੇ ਦੂਜੇ ਪਾਸੇ ਜਿਹੜਾ ਬੰਦਾ ਹੈ ਤੁਸੀਂ ਇਲਜ਼ਾਮ ਲਾ ਰਹੇ ਹੋ, ਉਹ ਇੱਕ ਇਕੱਲਾ ਬੰਦਾ ਹੈ। ਇੱਕ ਪਾਸੇ ਸੈਂਕੜਿਆਂ ਦੀ ਗਿਣਤੀ, ਪ੍ਰਸ਼ਾਸਨ ਵੀ ਸੈਂਕੜੇ ਬੰਦੇ ਦੀ ਗੱਲ ਇੱਕ ਬੰਦੇ ਦੇ ਮੁਕਾਬਲੇ ਕਿਉਂ ਨਹੀਂ ਸੁਣ ਰਿਹਾ?
ਉਹ ਜੀ ਕੁਛ ਤਾਂ ਜੋ ਇਹ ਲੀਡਰ ਹੁੰਦੇ ਆ, ਇਹਨਾਂ ਚੀਜ਼ਾਂ 'ਚ ਲੀਡਰਾਂ ਦੇ ਹੱਥ ਤੋਂ ਬਗੈਰ ਇਹ ਠੱਗੀਆਂ ਨਹੀਂ ਵੱਜਦੀਆਂ। ਕੁਛ ਇਹ ਹੋ ਗਿਆ, ਲੀਡਰਾਂ ਦਾ ਪ੍ਰਸ਼ਾਸਨ ਦੇ ਉੱਤੇ ਦਬਾਅ ਹੁੰਦਾ ਵੀ ਤੁਹਾਡੀ ਨਹੀਂ ਬਦਲੀ ਕਰ ਦਾਂਗੇ, ਕੁਛ ਕਰ ਦਾਂਗੇ, ਇਹ ਚੀਜ਼ਾਂ ਦਾ ਦਬਾਅ ਹੋ ਗਿਆ ਵੀ ਇਹ ਕਾਰਨਾਂ ਕਰਕੇ ਇਹਨਾਂ ਲੋਕਾਂ ਨੂੰ ਪਾਸੇ ਕੀਤਾ ਜਾਂਦਾ। ਘੱਟੋ ਘੱਟ 10 11 ਲੋਕ ਇੱਥੇ ਆ ਗਏ। ਕੋਈ ਕਹਿੰਦਾ ਮੇਰਾ 10 ਲੱਖ ਦੀ ਠੱਗੀ ਆ, ਕੋਈ ਕਹਿੰਦਾ 15 ਲੱਖ ਦੀ ਠੱਗੀ ਆ, ਕੋਈ 20 ਲੱਖ ਦੀ ਠੱਗੀ ਆ। ਇਹ ਪ੍ਰਸ਼ਾਸਨ ਉਹਨਾਂ ਨੂੰ ਬਚਾਉਣ ਤੇ ਤੁਲਿਆ ਹੋਇਆ।
ਮੈਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਆਉਂਦੀ ਵੀ ਉਹ ਸਾਡੇ ਲੋਕਾਂ ਦਾ ਟੈਕਸ ਦਾ ਪੈਸਾ, ਉਹਨਾਂ ਦੀ ਤਨਖਾਹ ਮਿਲਦੀ ਆ, ਵੀ ਸਾਡੀ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਕਿ ਇਹਨਾਂ ਚੋਰਾਂ ਦੀ ਮਦਦ ਕਰਨੀ ਚਾਹੀਦੀ ਆ?
ਹਾਂਜੀ, ਅੱਜ ਜਿਹੜਾ ਧਰਨਾ ਦਿੱਤਾ, ਇਹਦਾ ਕੀ ਕਾਰਨ ਹੈ ਥਾਣੇ ਮੂਹਰੇ ਧਰਨਾ ਦਿੱਤਾ ਤੁਸੀਂ?
ਇਹ ਜਿਹੜਾ ਥਾਣੇ ਮੂਹਰੇ ਧਰਨਾ ਦਿੱਤਾ ਹੈ bhartikishanunionekta Ugrahan ਵੱਲੋਂ, ਜੈਤੋ ਦਾ ਕਿਸਾਨ ਆ ਰਾਜੂ ਸਿੰਘ, ਜ਼ਮੀਨ ਇੱਕ ਵਿਅਕਤੀ ਕੋਠੇ ਹਜੂਰਾ ਸਿੰਘ ਵਾਲੇ ਕੋਟਲੀ ਦੇ ਕੋਠੇ ਆ, ਉਹ ਕਿਸਾਨ ਨੇ ਪੀੜਤ ਕਿਸਾਨ ਵਾਹਣ ਲਈ ਜ਼ਮੀਨ ਲਈ ਸੀ 9 ਕਿੱਲੇ ਗਹਿਣੇ, 9 ਕਿੱਲੇ ਜ਼ਮੀਨ ਗਹਿਣੇ ਲਈ ਸੀ ਤੇ ਉਹ ਵਿਅਕਤੀ ਨੂੰ ਨਾ ਤਾਂ 2 ਸਾਲ ਦਾ ਠੇਕਾ ਵਾਪਸ ਕੀਤਾ, ਜਾਂ ਹੀ ਉਹ ਨਾ ਜ਼ਮੀਨ ਛੱਡੀ, ਨਾ ਹੀ ਉਹ ਪੈਸੇ ਵਾਪਸ ਕੀਤੇ। ਇਹਦੀ ਦਿਮਾਗੀ ਟੈਨਸ਼ਨ ਲੈਣ ਕਾਰਨ 2-4 ਦਿਨਾਂ ਤੋਂ ਪਹਿਲਾਂ, 4 ਕੁ ਦਿਨਾਂ ਤੋਂ ਪਹਿਲਾਂ ਰਾਜੂ ਦਿਮਾਗੀ ਪਰੇਸ਼ਾਨ ਹੋ ਗਿਆ। ਦਿਮਾਗੀ ਪਰੇਸ਼ਾਨ ਹੋਣ ਤੋਂ ਬਾਅਦ ਇਹਨਾਂ ਨੇ ਬਠਿੰਡਾ ਇੱਕ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰ ਲਿਆ, ਉਸ ਤੋਂ ਬਾਅਦ DMC Ludhiana. ਉਹ ਜ਼ਮੀਨ ਦੀ ਟੈਨਸ਼ਨ ਲੈਣ ਕਾਰਨ, ਪੈਸਿਆਂ ਦੀ ਟੈਨਸ਼ਨ ਲੈਣ ਕਾਰਨ ਰਾਜੂ ਸਿੰਘ ਦਾ ਜੋ ਅਕਾਲ ਚਲਾਣਾ ਕਰਕੇ ਮਰ ਗਏ ਸੀ। ਉਹਦੀ ਕੱਲ੍ਹ ਵੀ ਅਸੀਂ bhartikishanunionekta Ugrahan ਵੱਲੋਂ ਸਦਰ ਥਾਣਾ ਜੈਤੋ ਵਿਖੇ ਧਰਨਾ ਲਾਇਆ ਤੇ ਅੱਜ ਵੀ ਰਾਜੂ ਸਿੰਘ ਦੀ ਡੈੱਡ ਬੋਡੀ ਲਿਆ ਕੇ ਉਹਦੇ ਪਰਿਵਾਰ ਦੇ ਸਮੇਤ ਇੱਥੇ ਧਰਨਾ ਲਾਇਆ। ਜਦੋਂ ਉਹਦੀ ਡੈੱਡ ਬੋਡੀ ਲਿਆਈ ਜਾ ਰਹੀ ਸੀ, ਜੈਤੋ ਦੇ DSP ਤੇ ਪ੍ਰਸ਼ਾਸਨ ਨੇ ਉਹਦੀ ਡੈੱਡ ਬੋਡੀ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਇੱਥੋਂ ਫੈਸਲਾ ਐਲਾਨ ਕੀਤਾ, ਫਿਰ ਡੈੱਡ ਬੋਡੀ ਇੱਥੇ ਲਿਆਂਦੀ। ਹੁਣ ਵੀ ਉਹ ਗੱਲਬਾਤ ਲਗਾਤਾਰ ਤੜਕੇ ਦੀਆਂ 2-3 ਮੀਟਿੰਗਾਂ ਹੋ ਗਈਆਂ ਨੇ ਸੁਬਾਹ ਦੀਆਂ, ਅੰਦਰ ਚੱਲ ਰਹੀ ਹੈ। ਉਸ ਕਰਕੇ ਉਹ ਕਿਸਾਨ ਨੇ ਕਿਸਾਨ ਨਾਲ ਠੱਗੀ ਮਾਰੀ, ਹੋਰ ਵੀ 6-7 ਕਿਸਾਨ ਆ ਜਿਹੜੇ ਨਾਲ ਲਏ, ਉਹਨਾਂ ਨੂੰ ਕਰੋੜਾਂ ਰੁਪਈਆਂ ਦੀ ਠੱਗੀ ਮਾਰੀ ਬੈਠਾ ਉਹ ਸਾਰੇ ਕਿਸਾਨਾਂ ਨੂੰ। ਤੇ ਇਹ ਕਿਸਾਨ ਦਾ ਹੁਣ ਵੀ ਅੰਦਰ ਗੱਲਬਾਤ ਚੱਲਦੀ ਹੈ, ਕਿਵੇਂ ਨਿਬੜਦਾ, ਕੀ ਹੁੰਦਾ। ਉਹ ਕਿਸਾਨ ਆਗੂ ਜਾਣੀ ਕਿ ਜ਼ਿਲ੍ਹੇ ਦੇ ਜਿਹੜੇ ਆਗੂ ਇੱਥੇ ਬੈਠੇ ਆ, ਮੌਜੂਦ ਬੈਠੇ ਆ ਅਧਿਕਾਰੀ ਜ਼ਿਲ੍ਹੇ ਦੇ, ਫਰੀਦਕੋਟ ਦੇ police ਦੇ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ।
ਇਹ ਗੱਲ ਕਿੱਥੇ ਅਟਕੀ ਹੋਈ ਹੈ?
ਇਹ ਗੱਲਬਾਤ ਤਾਂ ਨੇੜੇ ਹੀ ਆ, ਬਸ 2, 4, 5, 7 ਮਿੰਟਾਂ 'ਚ ਨਿਬੜਨ ਵਾਲੀ ਗੱਲ ਆ। ਸਿਰੇ ਤੇ ਗੱਲ ਲੱਗੀ ਵੀ ਆ, ਤਾਂ ਹੀ ਲੱਗੇ ਸੀ ਘੋਖਣ ਦੇ, ਇਸ ਕਰਕੇ ਅਸੀਂ ਤੜਕੇ ਸੁਬਾਹ ਦੇ ਲੱਗੇ ਵੇ ਸੀ। ਉਹ ਨੇੜੇ ਹੀ ਆ ਬਿਲਕੁਲ, ਆਉਣ ਵਾਲਾ ਆਗੂਆਂ ਨੇ ਤੁਹਾਨੂੰ ਅਗਲਾ ਐਲਾਨ ਦੱਸ ਦੇਣਾ।
ਹਾਂਜੀ ਢਿੱਲਵਾਂ ਸਾਹਿਬ, ਜਿਹੜਾ ਅੱਜ ਧਰਨਾ ਲੱਗਿਆ, ਤੁਸੀਂ ਉਸ ਧਰਨੇ ਸ਼ਮੂਲੀਅਤ ਕੀਤੀ ਹੈ, ਇਹਦੇ ਬਾਰੇ ਦੱਸੋ ਜੀ।
ਧਰਨਾ ਵੈਸੇ ਤਾਂ ਇੱਕ ਇਹ ਹੈਗਾ ਕਿ ਵਿਸ਼ੇਸ਼ ਤੌਰ ਤੇ ਜੈਤੋ ਦੇ ਵਿੱਚ ਜਿਹੜਾ ਹੈ ਇਹ ਹਲਕਾ ਸ਼ਹਿਰ ਹੈ, ਇੱਥੇ ਰੋਜ਼ਾਨਾ ਹੀ ਧਰਨੇ ਲੱਗੇ ਰਹਿੰਦੇ ਆ ਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਕੀ ਬਿਮਾਰੀ ਲੱਗੀ ਹੈ ਕਿਸੇ ਗੱਲ ਦੀ ਕਿ ਜਦੋਂ ਤੱਕ ਕੋਈ ਧਰਨਾ 5-4 ਦਿਨ ਨਹੀਂ ਲੱਗਦਾਗਾ, ਉਦੋਂ ਤੱਕ ਕਿਸੇ ਵੀ ਮਸਲੇ ਨੂੰ ਇਹ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇਗੇ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹ ਰਵੱਈਆ ਛੱਡ ਕੇ ਲੋਕਾਂ ਨੂੰ ਧਰਨਿਆਂ ਮੁਜ਼ਾਹਰਿਆਂ ਦਾ ਜਿਹੜਾ ਰਾਹ ਉਸ ਤੋਂ ਪਾਸੇ ਕਰਕੇ ਲੋਕਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਇਹ ਜਿਹੜਾ ਅੱਜ ਦਾ ਮਸਲਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਇਹਦੇ ਬਾਰੇ ਇਹ ਹੈਗਾ ਕਿ ਰਾਜੂ ਸਿੰਘ ਨਾਮ ਦਾ ਇੱਕ ਬੰਦਾ ਹੈ, ਉਹਨੇ ਕੋਟਲੀ ਪਿੰਡ ਦੇ ਕਿਸੇ ਵਿਅਕਤੀ ਤੋਂ ਪੈਸੇ ਲੈਣੇ ਸੀਗੇ। ਉਹਨੇ ਕਾਫੀ ਕੋਈ ਚਿਰ ਹੋ ਗਿਆ ਉਹਨੂੰ ਕਹਿੰਦੇ ਵੀ ਭਾਈ ਮੇਰੇ ਪੈਸੇ ਵਾਪਸ ਕਰ ਜਾਂ ਮੈਨੂੰ ਜ਼ਮੀਨ ਦੇ, ਜਿਹੜੀ ਦਾ ਇਕਰਾਰਨਾਮਾ ਕਰਾਇਆ, ਪਰ ਉਹਨੇ ਨਾ ਜ਼ਮੀਨ ਦਿੱਤੀ ਆ ਤੇ ਨਾ ਉਹਨੇ ਪੈਸੇ ਵਾਪਸ ਕੀਤੇ ਆ। ਇਸ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਹੁਣ ਸਾਰੇ ਲੋਕਾਂ ਨੇ, ਜਥੇਬੰਦੀਆਂ ਨੇ ਰਲ ਕੇ ਇਸ ਗੱਲ ਦਾ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਨਸਾਫ ਦੀ ਗੱਲ ਕੀਤੀ ਹੈ ਕਿ ਉਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ 30-35 ਲੱਖ ਰੁਪਈਆ ਜਿੰਨਾ ਵੀ ਜੋ ਅਮਾਉਂਟ ਹੈਗੀ ਹੈ ਉਹਦੀ ਅਮਾਉਂਟ ਪੈਸੇ ਦੀ ਉਹ ਦਵਾਈ ਜਾਵੇ।
ਅੱਛਾ, ਤੁਸੀਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਦੇ ਤੌਰ ਤੇ ਧਰਨੇ ਵਿੱਚ ਸ਼ਿਰਕਤ ਕੀਤੀ ਹੈ, ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਕਹਿੰਦੇ ਸੀ ਸਰਕਾਰ ਆਉਣ ਤੋਂ ਬਾਅਦ ਅਸੀਂ ਲੋਕਾਂ ਦੇ, ਆਮ ਲੋਕਾਂ ਦੀ ਸੁਣਵਾਈ ਕਰਾਂਗੇ, ਆਮ ਲੋਕਾਂ ਦੇ ਧੀਆਂ ਪੁੱਤਾਂ ਦੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹੁਣ ਇਹ ਤਾਂ ਹੁਣ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਹੈ, ਦੇਖ ਹੀ ਲਿਆ ਲੋਕਾਂ ਨੇ। ਜਿਹੜਾ ਕਹਿੰਦੇ ਸੀ ਬਦਲਾਅ ਲਿਆਉਣਾ ਇੱਥੇ, ਬਦਲਾਅ ਤਾਂ ਉਹੀ ਬੌਂਦਲ ਗਿਆ ਹੈ, ਬੌਂਦਲਿਆ ਫਿਰਦਾ ਪੰਜਾਬ ਦੇ ਵਿੱਚ। ਅੱਜ ਕੋਈ ਵੀ ਵਰਗ ਨਹੀਂ ਹੈ ਜਿਹੜਾ ਕਿ ਧਰਨੇ ਨਹੀਂ ਲਾ ਰਿਹਾ ਆਪਣੇ ਹੱਕਾਂ ਲਈ, ਆਪਣੀਆਂ ਮਸਲੇ ਹੱਲ ਕਰਾਉਣ ਲਈ। ਇੱਥੋਂ ਤੱਕ ਇਦੋਂ ਮਾੜੀ ਗੱਲ ਕੀ ਹੋਊਗੀ ਕਿ ਇੱਕ ਪਾਸੇ ਪੁੱਤ ਮਰ ਜਾਵੇ ਜਾਂ ਕਿਸੇ ਬੱਚੇ ਬੀਬੀ ਦਾ ਸੁਹਾਗ ਹੈ ਉਹ ਮਰ ਜਾਵੇ, ਤਾਂ ਉਹ ਥਾਣੇ ਮੂਹਰੇ ਰੱਖ ਕੇ ਜਾਂ ਚੌਂਕਾਂ ਵਿੱਚ ਰੱਖ ਕੇ ਉਹਦੇ ਲਈ ਉਹ ਇਨਸਾਫ ਲੈਣ ਮੰਗਣ ਦੀ ਮੰਗ ਕੀਤੀ ਜਾਵੇ। ਐਦੂੰ ਮਾੜੀ ਗੱਲ ਕਿਹੜੀ ਹੋ ਸਕਦੀ ਹੈ ਪੰਜਾਬ ਸਰਕਾਰ?
ਅੱਛਾ, ਇਸ ਤੋਂ ਪਹਿਲਾਂ ਪਰਿਵਾਰ ਨੇ ਇਹ ਵੀ ਇਲਜ਼ਾਮ ਲਾਇਆ ਕਿ ਧਰਨਾ ਲਾਉਣ ਤੋਂ ਪਹਿਲਾਂ ਪ੍ਰਸ਼ਾਸਨ ਨੇ ਸਾਨੂੰ ਦਬਾਉਣ ਦੀ ਬੜੀ ਕੋਸ਼ਿਸ਼ ਕੀਤੀ।
ਪ੍ਰਸ਼ਾਸਨ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕੋਈ ਗੱਲ ਉੱਠੇ ਨਾ, ਇਸ ਮਸਲੇ ਨੂੰ ਦਬਾਇਆ ਜਾਵੇ। ਪਰ ਲੋਕ ਜਿਹੜੇ ਆ ਹੁਣ ਇੰਨੇ ਜਾਗਰਤ ਹੋ ਕੇ ਚੇਤਨ ਹੋ ਚੁੱਕੇ ਆ, ਉਹ ਆਪਣੇ ਹੱਕ ਲਈ, ਆਪਣੇ ਇਨਸਾਫ ਲਈ ਉਹ ਲੜਨਾ ਜਾਣਦੇ ਆ, ਸਿੱਖ ਗਏ ਹੈਗੇ ਆ, ਲੋਕ ਲੜਦੇ ਆ। ਇਸ ਕਰਕੇ ਪ੍ਰਸ਼ਾਸਨ ਜਿਹੜਾ ਹੈਗਾ ਹਰ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਜੋ ਗਲਤ ਨੀਤੀ ਹੈ ਸਰਕਾਰ ਦੀ ਵੀ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਵੀ।